ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਵਿੱਚ ਸ਼ਨੀਵਾਰ ਨੂੰ ਦਿਨ ਦਿਹਾੜੇ ਗੋਲੀਬਾਰੀ ਦੀ ਵੱਡੀ ਵਾਰਦਾਤ ਸਾਹਮਣੇ ਆਈ ਹੈ। ਮੁੱਲਾਂਪੁਰ ਦੇ ਨੇੜੇ ਬੱਦੋਵਾਲ ਇਲਾਕੇ ਵਿੱਚ ਸਥਿਤ ਲਗਜ਼ਰੀ ਕਾਰਾਂ ਦੇ ਸ਼ੋਰੂਮ ਰਾਇਲ ਲਿਮੋਜ਼ਿਨ ਨੂੰ ਬਦਮਾਸ਼ਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਹੈ। ਮਿਲੀ ਜਾਣਕਾਰੀ ਮੁਤਾਬਿਕ ਸਵੇਰੇ ਕਰੀਬ 10:30 ਵਜੇ ਦੇ ਕਰੀਬ ਬਾਈਕ ਤੇ ਆਏ ਦੋ ਬਦਮਾਸ਼ ਸ਼ੋਰੂਮ ਦੇ ਬਾਹਰ ਪਹੁੰਚੇ ਤੇ ਅੰਨ੍ਹੇਵਾਹ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਬਦਮਾਸ਼ਾਂ ਵੱਲੋਂ 7 ਤੋਂ 8 ਰੌਂਦ ਫਾਇਰ ਕੀਤੇ ਗਏ ਨੇ, ਜੋ ਸ਼ੋਰੂਮ ਦੇ ਅਹਾਤੇ ਵਿੱਚ ਖੜੀਆਂ ਮਹਿੰਗੀਆਂ ਲਗਜ਼ਰੀ ਕਾਰਾਂ ਦੇ ਅਗਲੇ ਸ਼ੀਸ਼ਿਆਂ ਤੇ ਲੱਗੀਆਂ ਨੇ। ਫਾਇਰਿੰਗ ਤੋਂ ਬਾਅਦ ਬਦਮਾਸ਼ ਮੌਕੇ ਤੇ ਹੀ ਗੈਂਗਸਟਰ ਪਵਨ ਸ਼ਕੀਨ ਅਤੇ ਮੁਹੱਬਤ ਰੰਧਾਵਾ ਦੇ ਨਾਮ ਦੀਆਂ ਪਰਚੀਆਂ ਸੁੱਟ ਕੇ ਫਰਾਰ ਹੋ ਜਾਂਦੇ ਨੇ। ਤੇ ਦੱਸ ਦਈਏ ਕਿ ਰਾਇਲ ਲਿਮੋਜ਼ਿਨ ਸ਼ੋਰੂਮ ਵਿੱਚ ਮਰਸੀਡੀਜ਼ ਅਤੇ ਰੇਂਜ ਰੋਵਰ ਵਰਗੀਆਂ ਅਤੀ ਲਗਜ਼ਰੀ ਕਾਰਾਂ ਦੀ ਵਿਕਰੀ ਹੁੰਦੀ ਹੈ ਤੇ ਜਿਨ੍ਹਾਂ ਦੀ ਕੀਮਤ 80 ਲੱਖ ਤੋਂ ਲੈ ਕੇ 4 ਕਰੋੜ ਰੁਪਏ ਤੋਂ ਵੀ ਵੱਧ ਦੱਸੀ ਜਾ ਰਹੀ ਹੈ। ਅਚਾਨਕ ਹੋਈ ਗੋਲੀਬਾਰੀ ਨਾਲ ਸ਼ੋਰੂਮ ਵਿੱਚ ਮੌਜੂਦ ਕਰਮਚਾਰੀਆਂ ਅਤੇ ਗਾਹਕਾਂ ਵਿੱਚ ਭਾਰੀ ਦਹਿਸ਼ਤ ਫੈਲ ਗਈ ਤੇ ਗੋਲੀਆਂ ਦੀਆਂ ਆਵਾਜ਼ਾਂ ਸੁਣਦੇ ਹੀ ਲੋਕ ਇੱਧਰ-ਉੱਧਰ ਭੱਜਣ ਲੱਗ ਪਏ ਤੇ ਕਾਫੀ ਦੇਰ ਤੱਕ ਮਾਹੌਲ ਜਿਹੜਾ ਹੈ ਸਨਸਨੀ ਭਰਿਆ ਬਣਿਆ ਰਿਹਾ। ਘਟਨਾ ਦੀ ਸੂਚਨਾ ਮਿਲਦੇ ਹੀ ਡੀਐਸਪੀ ਵਰਿੰਦਰ ਸਿੰਘ ਖੋਸਾ ਸਮੇਤ ਮੁੱਲਾਂਪੁਰ ਪੁਲਿਸ ਤੁਰੰਤ ਮੌਕੇ ਤੇ ਪਹੁੰਚੀ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਮੁਤਾਬਿਕ ਮੁੱਢਲੀ ਜਾਂਚ ਵਿੱਚ ਇਹ ਮਾਮਲਾ ਰੰਗਦਾਰੀ ਜਾਂ ਫਿਰੌਤੀ ਨਾਲ ਜੁੜਿਆ ਹੋਇਆ ਲੱਗ ਰਿਹਾ ਹੈ। ਫਿਲਹਾਲ ਪੁਲਿਸ ਵੱਲੋਂ ਇਲਾਕੇ ਦੇ ਵਿੱਚ ਲੱਗੇ ਸੀਸੀਟੀਵੀ ਦੀ ਜਿਹੜੀ ਹੈ ਉਹ ਫੁਟੇਜ ਖੰਗਾਲੀ ਜਾ ਰਹੀ ਹੈ ਤੇ ਬਦਮਾਸ਼ਾਂ ਦੀ ਤਲਾਸ਼ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਬਦਮਾਸ਼ ਕਦੋਂ ਤੱਕ ਪੁਲਿਸ ਦੀ ਹਿਰਾਸਤ ਦੇ ਵਿੱਚ ਆਉਂਦੇ ਨੇ।
ਰਾਇਲ ਐਲੀਮੈਂਟ ਦੇ ਐਲਐਫ ਰੋਡ ਤੇ ਗੋਲੀਆਂ ਚੱਲੀਆਂ ਜੀ, ਕੀ ਕਹਿਣਾ ਮੌਕਾ ਨਹੀਂ?
ਇਹ ਜੀ ਅੱਜ ਸਾਨੂੰ ਕਰੀਬ 10:30 ਵਜੇ ਇਨਫੋਰਮੇਸ਼ਨ ਮਿਲੀ ਸੀਗੀ ਕੰਟਰੋਲ ਰੂਮ ਦੇ ਰਾਹੀਂ ਕਿ ਇੱਥੇ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਵਾ। ਸੋ ਇੱਥੇ ਜਦੋਂ ਮੌਕੇ ਤੇ ਆ ਕੇ ਇਨੀਸ਼ੀਅਲੀ ਦੇਖਿਆ ਵਾ, ਇਹ ਰਾਇਲ ਲਿਮੋਜ਼ ਨਾਮ ਤੇ ਇਹਨਾਂ ਕੋਲ ਲਗਜ਼ਰੀ ਕਾਰਾਂ ਨੇ ਜੋ ਵਿਆਹ ਸ਼ਾਦੀ ਦੇ ਵਿੱਚ ਲੋਕਾਂ ਨੂੰ ਸਪਲਾਈ ਕਰਦੇ ਨੇ। ਇੱਥੇ ਮੁੱਢਲੇ ਤੌਰ ਤੇ ਪਤਾ ਲੱਗਾ ਕਿ ਖੁਦ ਮਾਲਕ ਤਾਂ ਇੱਥੇ ਮੌਜੂਦ ਨਹੀਂ ਸੀ, ਇਹਨਾਂ ਦੇ ਜੋ ਇੱਥੇ ਕਾਮੇ ਨੇ ਉਹ ਇੱਥੇ ਮੌਜੂਦ ਸਨ। ਤਾਂ ਇਹਨਾਂ ਨੂੰ ਕਰੀਬ 10:30 ਵਜੇ ਫਾਇਰਿੰਗ ਦੀ ਆਵਾਜ਼ ਆਈ ਸੀ। ਸੋ ਹੁਣ ਵੱਖ-ਵੱਖ ਪਹਿਲੂਆਂ ਤੋਂ ਹਜੇ ਤੱਕ ਇੰਨੀ ਇਨਫੋਰਮੇਸ਼ਨ ਇਕੱਠੀ ਹੋਈ ਹੈ ਕਿ ਇਹ ਦੋ ਨਕਾਬਪੋਸ਼ ਸ਼ਖਸ ਮੋਟਰਸਾਈਕਲ ਦੇ ਇੱਥੇ ਆਏ ਨੇ, ਜਿਨ੍ਹਾਂ ਵੱਲੋਂ 5 ਤੋਂ 6 ਰੌਂਦ ਇੱਥੇ ਫਾਇਰਿੰਗ ਕੀਤੀ ਗਈ ਹੈ, ਜੋ ਦੋ ਫਾਇਰ ਇਹਨਾਂ ਦੇ ਸ਼ੀਸ਼ੇ ਦੇ ਉੱਪਰ ਲੱਗੇ ਨੇ ਤੇ ਦੋ ਤਿੰਨ ਫਾਇਰ ਇਹਨਾਂ ਦੀ ਗੱਡੀ ਦੇ ਉੱਪਰ ਲੱਗੇ ਨੇ।
ਸਰ, ਅੱਜ ਵੀਆਈਪੀ ਡਿਊਟੀ।
ਸਰ, ਰੰਜਿਸ਼ ਮਾਮਲਾ ਲੱਗਦਾ ਹੈ?
ਹਾਂਜੀ,
ਰੰਜਿਸ਼ ਮਾਮਲਾ ਲੱਗਦਾ ਜੀ ਇਹ?
ਇਹ ਹਜੇ ਤੱਕ ਜੀ ਕੋਈ ਕਲੈਰਿਟੀ ਨਹੀਂ ਹੈ, ਹਜੇ ਬਿਲਕੁਲ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜੋ ਇਸ ਦੇ ਮਾਲਕ ਨੇ ਮਦਈ, ਉਹਨਾਂ ਤੋਂ ਹੀ ਪੁੱਛਗਿੱਛ ਕੀਤੀ ਜਾ ਰਹੀ, ਕਿਸੇ ਨਾਲ ਉਹਨਾਂ ਦੀ ਰੰਜਿਸ਼ ਜਾਂ ਕਿਸੇ ਤਰੀਕੇ ਦਾ, ਇਹ ਵੀ ਚੀਜ਼ ਹਜੇ ਤੱਕ ਕਲੀਅਰ ਨਹੀਂ ਕਰ ਸਕਦੇ ਕੁਛ ਵੀ।
ਸਰ, ਕਿੰਨੇ ਖੋਲ ਬਰਾਮਦ ਹੋਇਆ ਜੀ?
ਹਜੇ ਤੱਕ ਜੀ ਅਸੀਂ ਇੱਥੇ ਸਰਚ ਕਰ ਰਹੇ ਹਾਂ, ਸੋ ਜਦੋਂ ਸਰਚ ਪੂਰੀ ਹੋ ਜੂਗੀ ਉਸ ਤੋਂ ਬਾਅਦ ਤੁਹਾਨੂੰ ਦੱਸ ਸਕਦੇ ਕਿੰਨੇ ਖੋਲ।
ਸਰ, ਉਹ ਪਰਚੀਆਂ ਵੀ ਸੁੱਟ ਕੇ ਗਏ ਸੀ, ਕੀ ਪਰਚੀਆਂ 'ਚ ਕੀ ਹੈ ਸਰ?
ਇੱਕ ਇਹ ਪਰਚੀ ਵੀ ਮਿਲੀ ਹੈ ਜੀ, ਜਿਹਦੇ ਉੱਪਰ ਦੋ ਕਿਸੇ ਸ਼ਖਸ ਦਾ ਨਾਮ ਲਿਖਿਆ ਹੋਇਆ ਵਾ, ਤੇ ਇਹ ਵੀ ਹਜੇ ਇਨਵੈਸਟੀਗੇਸ਼ਨ ਦਾ ਮੈਟਰ ਆ ਕਿ ਇਹ ਕਿਸ ਤਰੀਕੇ ਨਾਲ ਇਸ ਵਾਰਦਾਤ ਦੇ ਨਾਲ ਇਸ ਚੀਜ਼ ਦਾ ਤਾਲੁਕ ਆ, ਉਹ ਵੀ ਹਜੇ ਕਲੀਅਰ ਕਰ ਰਹੇ ਹਾਂ।
ਸਰ, ਮਾਲਕ ਕਿੰਨੇ ਨੇ ਜੀ ਇਹਦੇ?
ਇਹਦੇ ਇਹ ਤਿੰਨ ਬੰਦਿਆਂ ਦੀ ਪਾਰਟਨਰਸ਼ਿਪ ਆ ਜੀ, ਅਲੱਗ-ਅਲੱਗ ਤਿੰਨ ਮਾਲਕ ਨੇ, ਜੋ ਇਹ ਰਾਇਲ ਲਿਮੋਜ਼ ਨਾਮ ਦੇ ਇਹਨਾਂ ਦੇ ਦੋ ਇੱਥੇ ਅਲੱਗ-ਅਲੱਗ ਜਗ੍ਹਾ ਦੋ ਸ਼ਾਪ ਨੇ।
ਸਰ, ਅੱਜ ਰਾਜਪਾਲ ਦਾ ਵੀ ਇੱਥੋਂ ਦੌਰਾ ਸੀ, ਲੰਘਣਾ ਸੀ ਕਿਤੇ, ਉਸ ਨਾਲ ਗੱਲ ਲੈ ਕੇ ਹੋਈ?
ਨਹੀਂ, ਉਸ ਨਾਲ ਕੋਈ ਤਾਲੁਕ ਨਹੀਂ ਲੱਗਦਾ।
ਠੀਕ ਹੈ ਸਰ, ਠੀਕ ਹੈ ਜੀ।